ਫਾਰਮ 50 ਖੋਲਿਆ ਵੀਰੇ ਅੱਜ। ਪਹਿਲਾਂ ਤਾਂ ਸਟਾਰਟਿੰਗ 'ਚ ਬੇਨਤੀ ਕਰਦੇ ਆ, ਬੱਦਲ ਹੋਇਆ ਪਿਆ, ਦੇਖੋ ਉੱਤੇ ਕਾਲਾ ਸ਼ਾਹ ਬੱਦਲ ਆ। ਪ੍ਰਮਾਤਮਾ ਅੱਗੇ ਅਰਦਾਸ ਆ ਵੀ ਸਾਰੇ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਸਾਂਭ ਲੈਣ ਦੇ, ਤੂੜੀ ਵਿਹਲੇ ਹੋ ਜਾਣ ਦੇ, ਤਾਂ ਬਾਈ ਫੇਰ ਜੋ ਮਰਜ਼ੀ ਕਰ ਜੀਂ, ਬਾਕੀ ਤੇਰੇ ਅੱਗੇ ਪ੍ਰਮਾਤਮਾ ਕੋਈ ਜ਼ੋਰ ਨਹੀਂ, ਅਕਾਲ ਪੁਰਖ। ਤੇ ਫਾਰਮ 50 ਖੋਲਿਆ ਵੀਰੇ। ਇਹ ਟਰੈਕਟਰ ਤੁਸੀਂ ਦੇਖਿਆ ਹੋਣਾ ਸਟਾਰਟਿੰਗ ਜਦੋਂ ਆਏ ਸੀਗੇ, ਕਿੱਡਾ ਇਹਨਾਂ ਟਰੈਕਟਰਾਂ ਦਾ ਵੀ ਦਬਦਬਾ ਸੀਗਾ। ਆਪਾਂ ਤੁਹਾਨੂੰ ਸਾਰੇ ਐਂਟੀਕ ਟਰੈਕਟਰ ਦਿਖਾਉਣੇ ਆ, ਇਹਨਾਂ 'ਚ ਫਰਕ ਦਿਖਾਉਣੇ ਆ ਤੁਹਾਨੂੰ ਕੀ ਸੀਗਾ। ਟਰੈਕਟਰ ਸਾਰਾ ਬਾਕੀ 3600 ਹੁੰਦਾ ਸੀ ਇੱਕ, ਤੇ ਇਹਦੇ 'ਚ ਹਿੱਸਾ ਵੀ ਸਾਰਾ 3600 ਟਾਈਪ ਜਿਹੜਾ ਤੁਸੀਂ ਦੇਖਦੇ ਫੱਟੀਆਂ ਵਾਲਾ ਹਿੱਸਾ, ਸਪੋਰਟਰ ਵਾਲਾ ਉਹੀ। ਇਹਦੇ 'ਚ ਇੰਜਣ ਕਈ ਮਾਡਲਾਂ ਦੇ ਵਿੱਚ ਦੂਜੇ ਪੰਪ ਆ ਗਏ ਸੀਗੇ, ਜਿਸ ਤਰ੍ਹਾਂ 60 ਵਾਂਗੂ ਇਹਦੇ 'ਚ ਪੰਪ ਵੀ ਉਹੀ ਸਾਰਾ। ਇਹ ਸਿਰਫ ਇੱਕ ਰੰਗ ਕੰਪਨੀ ਨੂੰ ਫਾਰਮ ਵਾਲਾ ਕਰਿਆ ਸੀਗਾ। ਤੇ ਜਿਵੇਂ ਆਹ ਪੰਪ ਪਿੱਛੇ ਹੀ ਆ, ਜਿਨ੍ਹਾਂ ਭਰਾਵਾਂ ਨੇ ਪੰਪ ਅੱਗੇ ਲਵਾਉਣੇ ਆ ਨਾ, ਲਿਫਟ ਨੂੰ ਦਿੱਕਤ ਕਰਦੇ ਆ, ਅੱਗੇ ਲੱਗ ਜਾਂਦੇ ਆ। ਬਹੁਤ ਵੱਡਾ ਇਸ਼ੂ ਨਹੀਂ ਹੈਗਾ ਇਹ, ਬਹੁਤ ਘੱਟ ਖਰਚੇ 4-5 ਹਜ਼ਾਰ ਰੁਪਏ 'ਚ। ਹੁਣ ਜਿਸ ਤਰ੍ਹਾਂ ਇੰਜਣ ਖੋਲਿਆ, ਕਿੰਨਾ ਰੰਗ ਸੀ ਇੰਜਣ ਤੇ। ਇਹ ਦੇਣ ਨੂੰ 7-8 ਹਜ਼ਾਰ ਰੁਪਈਆ ਨਾਲ ਦੇ ਕੇ ਇੰਜਣ ਇੱਥੋਂ 10,000 ਰੁਪਈਏ 'ਚ ਨਾਲ ਮਿਲ ਜਾਂਦਾ। ਗੱਲ ਕਰੋ ਵੀ ਭਰਾ ਹੁਣ ਮਾਡਲ ਉੱਚੇ 'ਚ ਪੈ ਗਏ, ਦੇਖਾ ਦੇਖੀ 'ਚ ਪੈ ਗਏ ਆ। ਇਹ ਤਾਂ ਹੁਣ ਰਿੰਗ ਨਹੀਂ ਪੈਂਦੇ। ਬਹੁਤ ਵਧੀਆ ਇੰਜਣ ਸੀਗਾ, ਬਸ ਇੱਥੇ ਡਿਮਾਂਡ ਨਾ ਹੋਣ ਕਰਕੇ। ਰੰਗ ਦੇਖੋ ਇੰਜਣ ਤੇ ਕਿੰਨਾ ਰੰਗ ਆ, ਤੇ ਓਰੀਜਨਲ ਪਿਆ ਸਾਰਾ ਟਰੈਕਟਰ। ਤੇ ਤੁਸੀਂ ਆਪਣਾ ਗੇਅਰ ਦਿਖਾ ਦਿੰਨਾ, ਗੇਅਰ ਸਾਰਾ। ਚਲੋ ਭਾਜੀ, 1 ਮਿੰਟ, ਆ ਗਿਆ ਮੈਂ। ਸਾਰਾ ਗੇਅਰ ਦੇਖ ਲਓ ਓਰੀਜਨਲ ਇਹਦੇ। ਲੈ ਲਓ, ਕੀ ਲੈਣਾ ਲੈ ਲਓ ਤੁਸੀਂ। ਤੇ ਇੰਜਣ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਪਹਿਲਾਂ, ਹੁਣ ਇਸ ਤਰ੍ਹਾਂ ਸਾਡੇ ਪਟਿਆਲਾ ਆਹ ਸਿਸਟਮ ਚੱਲਦਾ ਵੀ ਇੰਜਣ ਖੁੱਲ ਜਾਂਦਾ ਐਵੇਂ ਹੀ। ਆਹ ਦੇਖੋ, ਹੁਣ ਸਕ੍ਰੈਪ 'ਚ ਚਲ ਜਾਣਾ ਇੰਜਣ। ਤੇ ਵੀਡੀਓ ਦੇ ਲਾਸਟ ਦੇ ਵਿੱਚ ਤੁਹਾਨੂੰ ਦੱਸ ਦਈਏ ਜਾਣਕਾਰੀਆਂ ਛੋਟੀਆਂ ਛੋਟੀਆਂ ਜਿਹੜੀਆਂ ਰਹਿ ਗਈਆਂ। ਇਹ ਸਿੰਗਲ ਕਲੱਚ ਜਿਹੜਾ ਟਰੈਕਟਰ ਹੁੰਦਾ, ਉਹਦੇ ਨਾਲ ਪ੍ਰੈਸ਼ਰ ਪਲੇਟ ਤੇ ਫਲਾਈ ਵੀਲ ਬਦਲਣਾ ਪੈਂਦਾ। ਜਿਵੇਂ ਆਹ ਸਿੰਗਲ ਕਲੱਚ ਦੀ ਪ੍ਰੈਸ਼ਰ ਪਲੇਟ ਤੇ ਆਹ ਫਲਾਈ ਵੀਲ ਆ, ਡਬਲ ਕਲੱਚ ਦੇ ਵਿੱਚ ਦੋਨੇ ਚੀਜ਼ਾਂ ਇਹ ਬਦਲਣੀਆਂ ਪੈਂਦੀਆਂ। ਥੋੜਾ ਬਹੁਤਾ ਗੇਅਰ ਦੇ ਵਿੱਚ ਸਮਾਨ ਪੈ ਜਾਂਦਾ ਹੁੰਦਾ, ਤੁਹਾਨੂੰ ਦੱਸਿਆ ਵੀ ਜਿਹੜਾ ਗੇਅਰ ਦੇ ਵਿੱਚ ਸਮਾਨ ਪੈਂਦਾ ਹੁੰਦਾ। ਦੋ ਸਭ ਤੋਂ ਘੱਟ ਸਮਾਨ ਜਿਹੜਾ ਵਾ ਫੋਰਡ ਦੇ ਵਿੱਚ ਫਾਰਮ ਜਿਹੜਾ ਡਬਲ ਕਲੱਚ ਦਾ ਸਮਾਨ ਪੈਂਦਾ। ਤੇ ਜਾਂਦਾ ਜਾਂਦਾ ਤੁਹਾਨੂੰ ਜਿਵੇਂ ਹੁਣ ਇਹਦਾ ਪੰਪ ਖੋਲਿਆ ਅੱਜ, ਬਹੁਤ ਵਧੀਆ ਪੰਪ ਆ, 2000-25 ਰੁਪਏ ਦੇ ਵਿੱਚ ਪੰਪ ਡਾਇਫਰਾਮ ਵਾਲਾ, ਬਹੁਤ ਵਧੀਆ ਸਟਾਰਟ ਹੋ ਜਾਂਦਾ। ਤੇ ਵੀਡੀਓ ਚੰਗੀਆਂ ਲੱਗਦੀਆਂ ਬਾਈ ਜੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਧੰਨਵਾਦ। ਆਹ ਗੇਅਰ ਆ ਬਾਈ ਜੀ ਇਹਦਾ, ਗੇਅਰ ਦੇ ਵਿੱਚ ਸਾਰਾ ਤੁਸੀਂ ਵੇਖ ਸਕਦੇ ਆ, ਸਾਰਾ 3600 ਵਾਲਾ ਗੇਅਰ ਹੁੰਦਾ। ਇਹਦੇ ਗੇਅਰ ਦੀ ਅੱਜ ਵੀਡੀਓ ਆਉਣ ਵਾਲੀ ਆ। ਜਿਹੜੇ ਭਰਾ ਕਹਿੰਦੇ ਵੀ ਗੇਅਰ ਦਾ ਪਿੱਛੇ ਮਰ ਜੇ 60 ਦਾ ਇੰਜਣ ਰੱਖ ਲਈਏ, ਗੇਅਰ ਦੇ ਵਿੱਚ ਇੱਕ ਸਿਰ ਦੇ ਵਾਲ ਜਿੰਨਾ ਵੀ ਫਰਕ ਨਹੀਂਗਾ। ਜੋ ਗਰਾਰੀਆਂ 3600 ਦੀਆਂ, 3000 ਦੀਆਂ, ਉਹੀ ਗੇਅਰ ਸਾਰਾ ਇਹ ਫਾਰਮ 60 ਤੱਕ ਆਇਆ। 65 ਦੇ ਵਿੱਚ ਜਾ ਕੇ ਗੇਅਰ ਦਾ ਫਰਕ ਆਇਆ। ਨਹੀਂ ਤਾਂ ਬਾਈ ਜੀ ਨਾ ਇਹਦਾ ਐਵੇਂ ਬੇਵਕੂਫ ਬਣਾਉਣ ਵਾਲਾ ਲੋਕਾਂ ਨੂੰ ਕੰਮ ਆ ਵੀ ਇਹ 60 ਦਾ ਗੇਅਰ ਤਕੜਾ ਜੀ, ਫਲਾਣਾ ਜੀ, ਢਿਮਕਾ ਜੀ। ਕੋਈ ਇੱਕ ਬਾਸ਼ਲ ਦਾ, ਇੱਕ ਬੈਰਿੰਗ ਦਾ ਵੀ ਫਰਕ ਨਹੀਂਗਾ, ਸਾਰਾ ਸਮਾਨ A to Z fit ਆ ਜਾਂਦਾ। ਸਿਰਫ ਡਬਲ ਕਲੱਚ, ਸਿੰਗਲ ਕਲੱਚ ਦਾ ਫਰਕ ਆ। ਡਬਲ ਕਲੱਚ ਵੀ ਇਹੀ ਗੇਅਰ ਡਬਲ ਕਲੱਚ ਹੋ ਜਾਂਦਾ। ਸਭ ਤੋਂ ਸੌਖਾ ਟਰੈਕਟਰ ਜੇ ਡਬਲ ਕਲੱਚ ਹੁੰਦਾ ਤਾਂ ਉਹ ਫੋਰਡ ਆ।
ਔਰ ਸਾਰੇ ਟਰੈਕਟਰਾਂ ਨੂੰ ਘੱਟ ਸਮਾਨ ਇਹਦੇ ਵਿੱਚ ਪੈਂਦਾ ਡਬਲ ਕਲੱਚ ਕਰਨ ਵਾਸਤੇ। ਕਈ ਵਾਰ ਵੀਡੀਓ ਪਾਈਆਂ ਤੁਹਾਡੀਆਂ। ਤੇ ਇੱਕ ਛੋਟੀ ਜਿਹੀ ਜਾਣਕਾਰੀ ਚੱਲਦੀ ਚੱਲਦੀ ਵੀਡੀਓ ਦੇ ਵਿੱਚ ਤੁਹਾਨੂੰ ਦੇਣੀ ਸੀ। ਕਈ ਭਰਾਵਾਂ ਦੇ ਨਾ ਟਾਪ ਗੇਅਰ ਨਿਕਲਦੇ ਆ। ਆਹ ਨੁਕਤੇ ਤੁਹਾਨੂੰ ਜਿਹੜੇ ਅਸੀਂ ਦੇ ਰਹੇ ਹਾਂ, ਸਾਡੀਆਂ ਵੀਡੀਓ ਦੇ ਰਹੇ ਹਾਂ, ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲਣਗੇ। ਹੁਣ ਆਹ ਨਾ ਇੱਥੇ ਇਹਦੇ ਤੇ ਆਹ ਗਰਾਰੀ ਚੜ੍ਹਦੀ ਆ ਟਾਪ ਗੇਅਰ ਦੀ। ਇੱਕ ਮਿੰਟ ਬਾਈ, ਹਥੌੜੀ ਨਾ ਮਾਰੀਂ, ਇੱਕ ਮਿੰਟ। ਆ ਦਈਂ ਵੀਰੇ ਟਾਪ ਦੀ ਗਰਾਰੀ ਫੜਾਈਂ ਉਰੇ ਨਿੰਮਿਆ ਓਏ। ਆਪ ਤੁਹਾਨੂੰ ਹੁਣ ਮੈਂ ਪ੍ਰੈਕਟੀਕਲੀ ਕਰਕੇ ਦਿਖਾਉਣਾ। ਆਹ ਟਾਪ ਦੀ ਗਰਾਰੀ ਫੜਾਈਂ, ਇੱਥੇ ਪੈਂਦੀ ਜਿਹੜੀ, ਇੱਥੇ ਪੈਂਦੀ ਜਿਹੜੀ ਛੋਟੀ ਗਰਾਰੀ, ਦੇਖ ਕਿੱਥੇ ਪਈ, ਕਿੱਥੇ ਰੱਖਤੀ। ਤੁਹਾਨੂੰ ਚੱਲਦੀ ਚੱਲਦੀ ਵੀਡੀਓ ਦੇ ਵਿੱਚ ਹੁਣ ਕਰਕੇ ਦਿਖਾ ਦਿੰਦੇ ਆ। ਇੱਥੇ ਕੱਢੀ ਨਹੀਂ ਵਿੱਚੋਂ, ਵਿੱਚ ਹੋਣੀ ਮੈਨੂੰ ਲੱਗਦਾ, ਵਿੱਚ ਹੋਣੀ। ਚਲੋ ਕੱਢਦੇ ਆ ਗੇਅਰ ਦੇ ਵਿੱਚ। ਇਹਦਾ ਨਾ ਚੜ੍ਹਾਅ ਥੋੜ੍ਹਾ ਜਿਹਾ ਹੁੰਦਾ। ਨਾ ਨਾ, ਇਹ ਤਾਂ ਪਹਿਲੇ, ਇਹ ਤਾਂ ਦੂਜੇ ਦੀ ਆ। ਆਹ ਫੜਾਈਂ ਗਰਾਰੀ, ਆਹ ਵੀ ਫੜਾ ਦੇ, ਆਹ ਵੀ ਫੜਾ ਦੇ ਮੈਨੂੰ ਗਰਾਰੀ। ਇਹ ਨਹੀਂ ਗੀ ਵੀਰੇ, ਇਹ ਨਹੀਂ ਗੀ। ਆਹ ਫੜਾ ਤੂੰ ਮੈਨੂੰ। ਆਹ ਹੈਗੀ ਆ ਦੂਜੇ ਗੇਅਰ ਦੀ ਗਰਾਰੀ। ਫੋਰਡ ਦਾ 60 ਦਾ ਦੂਜਾ ਗੇਅਰ ਨਹੀਂ ਟੁੱਟਦਾ, ਟੁੱਟੂਗਾ ਪਹਿਲਾ ਤੇ ਤੀਜਾ। ਕਿਉਂ ਪਹਿਲੇ ਤੋਂ ਤੀਜਾ ਹੀ ਠੋਕਦਾ ਅਗਲਾ, ਦੂਜਾ ਪਾਉਣਾ ਔਖਾ ਗੇਅਰ ਉੱਪਰੋਂ ਟਾਪੇ ਦੇ ਉੱਪਰੋਂ, ਤੇ ਦੂਜਾ ਪਾਉਂਦਾ ਹੀ ਨਹੀਂ ਗੇਅਰ। ਨਹੀਂ ਵੀਰੇ, ਨਹੀਂ, ਇੱਥੇ ਗਰਾਰੀ ਪੈਂਦੀ ਨਹੀਂ, ਮੈਂ ਤਾਂ ਦਿਖਾਉਣੀ ਸੀ ਬਸ ਵੀਡੀਓ ਦੇ ਵਿੱਚ। ਹੁਣ ਉਹ ਗਰਾਰੀ ਦੀ ਆ ਟੱਕਰ ਲੱਗ ਜਾਂਦੀ ਹੈ ਬੈਰਿੰਗ ਦੀ ਇੱਥੇ। ਬੈਰਿੰਗ ਦੀ ਟੱਕਰ ਲੱਗ ਕੇ ਇੰਨਾ ਕੁ ਚੜ੍ਹਾਅ ਰਹਿ ਜਾਂਦਾ ਤੇ ਦੰਦੇ ਮੁੜ ਜਾਂਦੇ ਆ ਤੇ ਇਹਦਾ ਗੇਅਰ ਨਿਕਲ ਹੀ ਜਾਂਦਾ ਹੁੰਦਾ। ਤੁਹਾਨੂੰ ਆਹ ਜ਼ੂਮ ਕਰਕੇ ਦਿਖਾਉਣਾ। ਆਹ ਜਿਹੜੇ ਦੰਦੇ ਦੀਂਹਦੇ ਆ ਨਾ, ਇਹ ਨਾ ਉੱਥੇ ਜਿਹੜੇ ਗੋਰਿਆਂ ਦੇ ਜਿਹੜੇ ਹੱਲ ਦੇਖੇ ਮੈਂ, ਜਿਹੜੇ ਬਾਹਰ ਦੇ 3000 ਟਰੈਕਟਰ ਦੇਖੇ, ਉਹਨਾਂ ਦਾ ਕੀ ਹੱਲ ਆ ਨਾ, ਇੱਕ ਤਾਂ ਹੁਣ ਆਹ ਦੇਖੋ, ਜਿੱਥੇ ਜਿੱਥੇ ਇਹਦੇ ਆਹ ਗਰਾਰੀਆਂ ਚੱਲਦੀਆਂ, ਇੱਕ, ਦੋ, ਤਿੰਨ, ਸਮਝ ਲਓ ਇਹਦੇ ਤੇ ਆਹ ਪਹਿਲਾ, ਦੂਜਾ, ਤੀਜਾ, ਚਾਰ ਗਰਾਰੀਆਂ ਪੈਂਦੀਆਂ, ਦੋ, ਤਿੰਨ, ਚਾਰ, ਬਾਕੀ ਆਹ ਕੜੇ ਜਿਹੇ ਜਿਹੜੇ ਆਹ ਸਾਰੀ ਸ਼ਾਫਟ ਦੇ ਉੱਤੇ ਪੈਂਦੇ ਆ। ਇਹਦਾ ਹੋ ਜਾਂਦਾ ਵਜ਼ਨ, ਵਜ਼ਨ ਹੋਣ ਕਰਕੇ ਇਹਦੀ ਜਾਂਦੀ ਆ ਚੂਲ ਟੁੱਟ। ਕੰਪਨੀ ਵੱਲੋਂ ਤੇ ਇਹਦੇ 'ਚ ਰੋਲਰ ਬੈਰਿੰਗ ਆਉਂਦਾ ਇੱਥੇ ਓਰੀਜਨਲ, ਤੇ ਹੁਣ ਇਹਦੀ ਵੀ ਚੂਲ ਲੱਗੀ ਹੋਈ ਆ। ਦੇਖੋ, ਆਹ ਜਿਹੜੀ ਪਿੱਛੇ ਸ਼ਾਫਟ ਦੀ ਚੂਲ ਬਣੀ ਹੋਈ ਆ ਦੁਬਾਰਾ। ਜਦੋਂ ਬੁਸ਼ ਲਵਾਉਣੇ ਆ ਆਪਾਂ ਇਹਦੇ ਤੇ, ਪਿੱਤਲ ਦਾ ਬੁਸ਼ ਲਵਾਉਣ ਕਰਕੇ ਇਹ ਆਪਣਾ ਮਾਲ ਧਰਾਇਆ ਜਾਂਦਾ, ਪਰ ਇਹ ਬਹੁਤ ਘੱਟ ਕਾਮਯਾਬ ਹੁੰਦੀ ਆ। ਇਹਨੂੰ ਓਰੀਜਨਲ ਹੀ ਰੱਖਿਆ ਕਰੋ, ਜਾਂ ਓਰੀਜਨਲ ਦੇ ਉੱਪਰ ਬੁਸ਼ ਲਵਾ ਲਓ, ਮਾਲ ਨਾ ਲਵਾਓ। ਮਾਲ ਲਵਾਉਣ 'ਚ ਹਾਰਡ ਹੋ ਜਾਂਦੀ ਆ। ਦੂਜਾ ਨੰਬਰ ਇਹਦੇ ਤੇ ਵਜ਼ਨ ਬਹੁਤ ਹੋ ਜਾਂਦਾ ਗਰਾਰੀਆਂ ਦਾ। ਆਹ ਆ ਗਈ ਟਾਪ ਦੀ ਗਰਾਰੀ, ਜਿਹੜੀ ਮੈਂ ਤੁਹਾਨੂੰ ਗੱਲ ਕਰਦਾ ਸੀ। ਤੇ ਇਹਦਾ ਉੱਥੇ ਗੋਰਿਆਂ ਦੇ ਜਿਹੜੇ ਟਰੈਕਟਰ ਸੀ ਬਾਹਰ ਦੇ, 68 68 ਮਾਡਲਾਂ ਦੇ, 60 60 ਮਾਡਲਾਂ ਦੇ, ਦੇਖੋ ਕਿੱਡੀ ਪਹਿਲਾਂ ਫਾਸਟ ਤਕਨੀਕ ਉਹਨਾਂ ਨੇ ਕੱਢੀ ਹੋਊਗੀ। ਉਹਨਾਂ ਨੇ ਆਹ ਬੈਰਿੰਗ ਨਾ ਇਹਦੀ ਚਾਲ ਅੰਦਰ ਨੂੰ ਵਧਾ ਤੀ, ਆਹ ਬੋਰ ਕਰਕੇ ਨਾ ਆਹ ਜਿਹੜੀ ਸ਼ਾਫਟ ਦੇ ਵਿੱਚ ਇਹਦੇ ਬੈਰਿੰਗ ਅੰਦਰ ਪੈਂਦਾ ਕਰਤਾ ਥੋੜ੍ਹਾ ਜਿਹਾ। ਉਹਨੇ ਨਾ ਗਰਾਰੀ ਦਾ ਚੜ੍ਹਾਅ ਹੋਰ ਵੱਧ ਗਿਆ ਤੇ ਗੇਅਰ ਨਿਕਲਣਾ ਜਿਹੜਾ ਸੀਗਾ, ਸ਼ਿਕਾਇਤ ਗੇਅਰ ਦੀ ਘਟ ਗਈ। ਤੇ ਜਿਹੜੀਆਂ ਬਾਕੀ ਆਹ ਗਰਾਰੀਆਂ ਸੀਗੀਆਂ, ਆਹ ਸਾਰੇ ਗੇਅਰ ਆ ਜਿਹੜੇ ਫੋਰਡ ਦੇ, ਫਾਰਮਟਰੈਕ ਦੇ, ਇਹਨਾਂ ਦੇ ਵਿੱਚ ਸਾਰਿਆਂ 'ਚ ਬੁਸ਼ ਆਉਂਦੇ ਆ।
ਜਿਸ ਤਰ੍ਹਾਂ ਹੁਣ ਲੋਹੇ ਤੇ ਲੋਹਾ ਗਿੜੂਗਾ, ਹੁਣ ਲੋਹੇ ਦੇ ਲੋਹੇ ਦੀ ਗਰਾਰੀ ਉੱਪਰ ਘੁੰਮੂਗੀ ਹਰ ਟਾਈਮ, ਭਾਵੇਂ ਤੇਲ ਦੇ ਵਿੱਚ ਹੀ ਆ, ਤੇ ਘਸ ਜਾਂਦੀ ਆ ਤੇ ਇੱਥੋਂ ਆ ਢਿੱਲ ਪੈ ਜਾਂਦੀ ਐ। ਜਦੋਂ ਗਰਾਰੀ ਉੱਪਰੋਂ ਡੈਗ ਡੱਬ ਕਰੀ ਜਾਂਦੀ ਐ ਤੇ ਆਵਾਜ਼ ਆਈ ਜਾਂਦੀ। ਉਹ ਆ ਸਾਰੇ ਗੇਅਰਾਂ 'ਚ ਉਹਨਾਂ ਦੇ ਨਾ ਹੁਣ ਨਵੇਂ 65 'ਚ ਇਹਨਾਂ ਨੇ ਰੀਸ ਕਰੀ ਆ, ਫਾਰਮ 65 ਤੇ ਜਿਹੜੇ ਬਾਕੀ ਵੱਡੇ ਟਰੈਕਟਰ ਹੁਣ ਵਿੱਚ ਬੁਸ਼ ਆਉਣ ਲੱਗ ਗਏ। ਤੇ ਉਹਨਾਂ ਦੇ ਇਹ ਚੀਜ਼ਾਂ ਅੱਜ ਤੋਂ 40-50 ਸਾਲ ਪਹਿਲਾਂ ਹੀ ਇਹ ਚੀਜ਼ਾਂ ਆਉਂਦੀਆਂ ਤੇ ਆਪਣੇ ਟਰੈਕਟਰਾਂ 'ਚ ਹਲੇ ਵੀ ਨਹੀਂ ਸੁਧਾਰ ਕਰਨ ਦੇ। ਟਰੈਕਟਰ ਇਹਨਾਂ ਦੇ ਵਿਕਦੇ ਆ ਤੇ ਸੁਧਾਰਾਂ ਵਾਲੇ ਪਾਸੇ ਨੀਤ ਨਹੀਂ ਹੈਗੀ। ਇੱਕ ਆ ਫੋਰਡ ਦੇ ਟਾਪੇ 'ਚ ਜਿਹੜੀ ਬਿਮਾਰੀ ਪੈਂਦੀ ਆ, 60 ਦਾ ਹੋਇਆ, ਫੋਰਡ ਦਾ ਹੋਇਆ। ਆਹ ਦੇਖੋ, ਆ ਬਹੁਤ ਵਾਰੀ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੱਤੀ ਹੈ ਪਹਿਲਾਂ ਵੀ ਮੈਂ। ਤੇ ਆਹ ਦੇਖੋ, ਆਹ ਹੁਣ ਪਾਣੀ ਇੱਥੋਂ ਰਬੜ ਵੀ ਪਾਈ ਹੈ ਕਿਸਾਨ ਨੇ ਕਿਸੇ ਨੇ, ਪਰ ਆਹ ਦੇਖੋ ਹਾਲ ਦੇਖੋ ਲਿਫਟ ਦਾ ਨਿਕਲਿਆ। ਹੁਣ ਇਹ ਪਾਣੀ ਕਿੱਥੋਂ ਗਿਆ ਹੋਊਗਾ, ਕਿੱਥੋਂ ਨਹੀਂ, ਇਹਦਾ ਤਾਂ ਤਜਰਬਾ ਕਰਨਾ ਚਾਹੀਦਾ। ਤੇ ਸਾਰੀਆਂ ਆਹ ਗੋਲੀਆਂ ਖਤਮ ਹੋ ਗਈਆਂ। ਇਹ ਕੰਟਰੋਲ ਹੁਣ ਜਿੱਥੇ ਲੋੜ ਆ ਉੱਥੇ ਲਿਫਟ ਨੇ ਕਰਨਾ ਨਹੀਂ। ਇਹ ਨਹੀਂ ਪਤਾ ਵੀ ਇਹ ਪਾਣੀ ਵਜ੍ਹਾ ਕਿੱਥੋਂ ਆ। ਤਾਂ ਮੈਂ ਬਹੁਤ ਵਾਰੀ ਵੀਡੀਓ ਦੇ ਵਿੱਚ ਕਹਿੰਦਾ, 90% ਪਾਣੀ ਆਪ ਜਾਣ ਦਾ ਵਜ੍ਹਾ ਇੱਥੇ ਹੁੰਦੀ ਆ। ਇਹ ਬਾਅਦ ਚੋਂ ਰਬੜ ਪਾਈ ਆ ਭਰਾ ਨੇ, ਕਿਤੇ ਵੀਡੀਓ ਵਾਲੀ ਦੇਖ ਕੇ ਨਾ ਪਾਈ ਹੋਵੇ। ਪਹਿਲਾਂ ਤਾਂ ਕੱਟ ਆਉਂਦਾ ਹੀ ਨਹੀਂ ਸੀ ਰਬੜ ਪਾਉਣ ਵਾਸਤੇ, ਬਾਅਦ ਚੋਂ ਉੱਚੇ ਮਾਡਲਾਂ 'ਚ ਕੱਟ ਆਉਣ ਲੱਗਾ। ਜਿਹੜੇ ਪੁਰਾਣੇ ਮਾਡਲ ਆ ਉਹਨਾਂ 'ਚ ਤਾਂ ਕੱਟ ਹੀ ਨਹੀਂ ਸੀ ਆਉਂਦਾ ਇਹ। ਤੇ ਵੀਰੋ, ਇਹ ਲਿਫਟ ਆਪਣੀ ਅਜਾਈਂ ਨਾ ਖਰਾਬ ਕਰੋ, ਬਾਅਦ ਚੋਂ ਪੈਸੇ ਬਹੁਤ ਲੱਗਦੇ ਆ, ਬੁਸ਼ ਬਾਸ਼ ਇੱਥੋਂ ਵੱਢੇ ਜਾਂਦੇ ਆ ਬਾਹਲੇ। ਤੇ ਇਹਨੂੰ ਜ਼ਿਆਦਾ ਤਾਂ ਇੱਥੇ ਨਾ ਕਈਆਂ ਨੇ ਗਰੀਸ ਨਿੱਪਲ ਲਵਾਏ ਆ, ਗਰੀਸ ਮਾਰ ਦਿੰਦੇ ਬੁਸ਼ਾਂ ਨੂੰ, ਜਿਹਦੇ ਨਾਲ ਬੁਸ਼ ਨਹੀਂ ਖਰਾਬ ਹੁੰਦੇ। ਤੇ ਵਧੀਆ ਉਹ ਵੀ ਸੋਚ ਮੈਂ ਦੇਖੀ ਆ, ਜੁਗਾੜ ਹੀ ਹੈ ਤਾਂ ਜੁਗਾੜ ਆ ਉਹ, ਪਰ ਬੋਰ ਕਰਾ ਕੇ ਕਈਆਂ ਨੇ ਗਰੀਸ ਨਿੱਪਲ ਲਵਾਏ ਹੁੰਦੇ। ਤੇ ਆਹ ਆ ਗਏ ਇਹਦੇ ਤਵੇ, ਆਹ ਆ ਗਈ ਇਹਦੀ ਹਾਂਡੀ, ਪਿਛਲੀ ਡਿਫਰੈਂਸ਼ੀਅਲ ਹਾਂਡੀ ਇੱਥੋਂ ਬਹੁਤ ਜ਼ਿਆਦਾ ਟੁੱਟਦੀ ਆ ਇਹ। ਨਹੀਂ ਵੇਖੋ, ਇਹ ਸਾਫ਼ ਆ ਹਾਂਡੀ। ਤੇ ਇਹ ਇੱਥੇ ਜਿਹੜੀ ਠੱਗੀ ਦਾ ਜਾਲ ਚੱਲਦਾ ਪਟਿਆਲੇ, ਇਹ ਬਣਾ ਦਿੰਦੇ ਇੱਥੋਂ, ਇਹ ਨੱਕਾ ਬਣਾ ਕੇ ਇੱਥੇ ਵੇਚੀ ਜਾਂਦੇ ਆ ਤੇ ਦੁਬਾਰਾ ਪਤਾ ਲੱਗਦਾ ਨਹੀਂ। ਜੇ ਸਾਡੇ ਵਰਗਾ ਕੋਈ 5000 ਮੰਗਦਾ, ਬਾਈ 5000 ਰੁਪਏ ਦੀ ਚੀਜ਼ ਆ, ਉਹ ਨਹੀਂ ਭਲਵਾਨਾ, ਉੱਥੇ 3 ਦੀ ਮਿਲਦੀ, 2500 ਦੀ ਮਿਲਦੀ ਆ। ਤੇ ਉਹ ਪਛਾਣ ਤਾਂ ਹੁੰਦੀ ਨਹੀਂ ਕਿਸੇ ਨੂੰ ਵੀ ਇਹ ਵੈਲਡ ਕਰੀ ਹੋਈ ਆ। ਤੇ ਨਹੀਂ ਜੀ, ਉਹ ਗਰੰਟੀ ਕਰਦੇ ਆ। ਜਦੋਂ ਇੱਕ ਵਾਰੀ ਵੱਜ ਗਈ, ਜਾ ਕੇ ਫਿੱਟ ਕਰਤੀ, ਦੁਬਾਰੇ ਕਿਹਨੇ ਮੋਇਆ ਵੇਖਣੀ ਆ ਵੀ ਵੈਲਡ ਕਰੀ ਆ ਕਿ ਓਰੀਜਨਲ ਆ। ਸਾਨੂੰ ਵੀਰੇ ਆਪਣੇ ਤੇ ਮਾਣ ਆ, ਅਸੀਂ ਇਹ ਕੰਮ ਨਹੀਂ ਕਰਨਾ ਆਪਦੇ ਜਵਾਕਾਂ ਦੇ ਇਹ ਚੀਜ਼ਾਂ ਨਹੀਂ ਆ। ਸਾਨੂੰ ਪੈਸਾ ਮਾੜਾ ਚਾਹੀਦਾ ਤੇ ਡਰ ਕੇ ਕੰਮ, ਪਰਮਾਤਮਾ ਤੋਂ, ਅਕਾਲ ਪੁਰਖ ਤੋਂ ਡਰ ਕੇ ਕੰਮ ਕਰੀਦਾ। ਤੇ ਜਦੋਂ ਵੀ ਚੀਜ਼ਾਂ ਲੈਣੀਆਂ, ਜਾਣਕਾਰੀਆਂ ਤਾਂ ਹੀ ਤੁਹਾਨੂੰ ਦੇਈਦੀਆਂ ਰੋਜ਼ ਵੀ ਆਹ ਚੀਜ਼ਾਂ ਤੋਂ ਤੁਸੀਂ, ਬਾਈ ਕਹਿੰਦੇ ਫਲਾਣੀ ਥਾਂ ਠੱਗੀ, ਢਮਕਾਣੀ ਥਾਂ ਠੱਗੀ। ਜੇ ਤੁਸੀਂ ਸਿਆਣੇ ਹੋ ਜਾਓਗੇ ਤਾਂ ਠੱਗੀ ਤੁਹਾਨੂੰ ਕਿਵੇਂ ਲਾ ਜਾਊਗਾ ਕੋਈ? ਤੁਸੀਂ ਸਿਆਣੇ ਹੋ ਤੇ ਠੱਗੀ ਤੁਹਾਡੇ ਨਾ ਲੱਗੇ। ਆਹ ਦੇਖੋ, ਹੁਣ ਇਹਦੇ 'ਚ ਪਿਨੀਅਨ ਦੁਬਾਰਾ ਪਿਆ ਹੋਇਆ। ਇਹਦੇ 'ਚ ਪਿਨੀਅਨ ਦੇਖੀ, ਇਹਦਾ ਨਿੰਮਾ ਪਿਆ ਹੋਇਆ ਪਿਨੀਅਨ, ਕੱਢੀ, ਨੰਬਰ ਹੈਗਾ, ਦੇਖੀ, ਦੇਖੀ ਮਾੜਾ ਜਿਹਾ ਵੱਡੇ ਭਾਈ। ਜੇ ਪਿਆ ਹੋਇਆ ਦੁਬਾਰੇ ਇਹਦੇ ਤੇ ਨੰਬਰ ਨਹੀਂ ਹੋਣਾ। ਦੇਖੀ, ਜੇ ਨੰਬਰ ਟੂ ਨੰਬਰ ਹੋਇਆ, ਇੱਥੇ ਦੇਖ ਪਿੱਛੇ, ਇੱਥੇ ਹੁੰਦਾ, ਇੱਥੇ ਵੀ ਹੁੰਦਾ, ਇੱਥੇ ਵੀ ਹੁੰਦਾ, ਮੈਨੂੰ ਲੱਗਦਾ ਪਿਆ ਹੋਇਆ। ਜੇ ਓਰੀਜਨਲ ਹੋਊਗਾ ਤੇ ਇਹਦੇ ਤੇ ਵੀ ਨੰਬਰ ਹੋਣਾ ਤੇ ਇਹ ਕੜੇ ਤੇ ਵੀ, ਦੋਨਾਂ ਦੇ ਸੇਮ ਨੰਬਰ ਹੋਊਗਾ ਜੇ ਨੰਬਰ ਟੂ ਨੰਬਰ ਹੋਏ। ਤੇ ਬਾਕੀ ਤੁਹਾਨੂੰ ਵੀਡੀਓ ਹੋਰ ਵੀ ਇਨਫੋਰਮੇਸ਼ਨ ਦਿੰਨੇ ਆ ਦੋਸਤ।